ਤੇ ਹੁਣ ਨਜ਼ਰ ਪਾਉਂਦੇ ਹਾਂ ਮੌਸਮ ਤੇ। ਮੌਨਸੂਨ ਨੂੰ ਲੈ ਕੇ ਵੱਡੀ ਖਬਰ ਹੈ, Punjab ਦੇ ਵਿੱਚ ਇਸ ਵਾਰ ਮੌਨਸੂਨ ਪੰਜ ਦਿਨ ਪਹਿਲਾਂ ਹੀ ਐਕਟਿਵ ਹੋ ਗਿਆ, ਯਾਨੀ ਕਿ ਪੰਜ ਦਿਨ ਪਹਿਲਾਂ ਹੀ ਮੌਨਸੂਨ Punjab ਦੇ ਵਿੱਚ ਐਂਟਰ ਕਰ ਚੁੱਕਾ ਹੈ। ਮੌਸਮ ਵਿਭਾਗ ਨੇ ਵੀਰਵਾਰ ਨੂੰ ਮੀਂਹ ਦੇ ਨਾਲ ਸੰਬੰਧਿਤ ਔਰੇਂਜ ਅਲਰਟ ਜਾਰੀ ਕੀਤਾ ਹੈ। ਕਿਤੇ-ਕਿਤੇ Punjab ਦੇ ਵਿੱਚ ਬਿਜਲੀ ਵੀ ਡਿੱਗਣ ਦੀ ਸੰਭਾਵਨਾ ਦਰਜ ਕੀਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ। ਇਸ ਦੇ ਨਾਲ ਹੀ ਮੌਸਮ ਵਿਭਾਗ ਦੇ ਵੱਲੋਂ ਇੱਕ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ ਕਿ ਜੂਨ ਦਾ ਮਹੀਨਾ ਜਿਹੜਾ ਉਸ ਦੇ ਵਿੱਚ ਔਸਤ ਜਿਹੜੀ ਬਾਰਿਸ਼ ਹੈ ਉਹ ਆਮ ਦੀ ਤਰ੍ਹਾਂ ਹੀ ਦਰਜ ਕੀਤੀ ਗਈ ਹੈ। ਮਤਲਬ ਪਿਛਲੇ ਸਾਲਾਂ ਦੇ ਦੌਰਾਨ ਜਿਸ ਤਰ੍ਹਾਂ ਬਾਰਿਸ਼ ਜੂਨ ਦੇ ਮਹੀਨੇ ਦੇ ਵਿੱਚ ਜਿੰਨੀ ਕੁ ਮਿਕਦਾਰ ਦੇ ਨਾਲ ਹੁੰਦੀ ਹੈ, ਉਨੀ ਕੁ ਹੀ ਹੋਵੇਗੀ। ਹਾਲਾਂਕਿ ਜੂਨ ਮਹੀਨਾ ਖਤਮ ਹੋਣ ਨੂੰ ਹਾਲੇ ਚਾਰ ਪੰਜ ਦਿਨ ਪਏ ਨੇ, ਪਰ ਹੁਣ ਤੱਕ ਦੀ ਜਿਹੜੀ ਬਾਰਿਸ਼ ਦਰਜ ਕੀਤੀ ਗਈ ਹੈ ਉਹ ਆਮ ਦੀ ਤਰ੍ਹਾਂ ਔਸਤ ਬਾਰਿਸ਼ ਹੀ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਚੌਵੀ ਘੰਟਿਆਂ ਦੇ ਵਿੱਚ ਸੂਬੇ ਦੇ ਵਿੱਚ ਤਾਪਮਾਨ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ। ਤਕਰੀਬਨ ਤਿੰਨ ਡਿਗਰੀ ਔਸਤ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਜਿਸ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਵੱਧ ਤੋਂ ਵੱਧ ਤਾਪਮਾਨ ਦੀ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਦਰਜ ਕੀਤਾ ਗਿਆ, ਜੋ ਕਿ ਛੱਤੀ ਦਸ਼ਮਲਵ ਇੱਕ ਡਿਗਰੀ ਹੈ। ਬਾਰਿਸ਼ ਦੀ ਬੁੱਧਵਾਰ ਨੂੰ ਪਈ ਬਾਰਿਸ਼ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਤੀਹ ਮਿਲੀਮੀਟਰ, ਪਟਿਆਲਾ 'ਚ ਸੋਲਾਂ ਮਿਲੀਮੀਟਰ, ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਮਿਲੀਮੀਟਰ, ਹੁਸ਼ਿਆਰਪੁਰ ਦੇ ਵਿੱਚ ਜ਼ੀਰੋ ਦਸ਼ਮਲਵ ਪੰਜ ਮਿਲੀਮੀਟਰ, ਰੋਪੜ ਦੇ ਵਿੱਚ ਵੀ ਜ਼ੀਰੋ ਦਸ਼ਮਲਵ ਪੰਜ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ। ਸੋ ਇਸ ਜਾਣਕਾਰੀ ਦੇ ਮੁਤਾਬਿਕ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਮੀਂਹ ਪਿਆ, ਪਟਿਆਲਾ ਦੇ ਵਿੱਚ ਵੀ ਚੰਗਾ ਮੀਂਹ ਪਿਆ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ ਅਤੇ ਰੋਪੜ ਜ਼ਿਲ੍ਹਿਆਂ ਦੇ ਵਿੱਚ ਹਲਕਾ ਹਲਕੀ ਬਰਸਾਤ ਹੋਈ ਹੈ, ਬਹੁਤ ਹਲਕੀ ਬਰਸਾਤ ਹੋਈ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਤਾਪਮਾਨ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਤਾਪਮਾਨ ਘੱਟੋ ਘੱਟ ਤੀਹ ਡਿਗਰੀ, ਲੁਧਿਆਣਾ 'ਚ ਵੀ ਤੀਹ ਡਿਗਰੀ, ਪਟਿਆਲਾ 'ਚ ਸਤਾਈ ਡਿਗਰੀ, ਪਠਾਨਕੋਟ ਦੇ ਵਿੱਚ ਬੱਤੀ ਡਿਗਰੀ, ਬਠਿੰਡਾ ਦੇ ਵਿੱਚ ਚੌਂਤੀ ਡਿਗਰੀ। ਸੋ ਘੱਟੋ ਘੱਟ ਤਾਪਮਾਨ ਦੇ ਵਿੱਚ ਵੀ ਜਿਹੜਾ ਉਹ ਆਮ ਤੌਰ ਤੇ ਹੀ ਜਿੱਦਾਂ ਦਾ ਤਾਪਮਾਨ ਜੂਨ ਦੇ ਮਹੀਨੇ 'ਚ ਰਹਿੰਦਾ ਹੈ ਉਹ ਦਰਜ ਕੀਤਾ ਗਿਆ। ਸੋ ਮੌਸਮ ਵਿਭਾਗ ਵੱਲੋਂ ਮੌਨਸੂਨ ਦੀ ਗਤੀ ਨੂੰ ਲੈ ਕੇ ਵੀ ਸੂਬੇ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਖਾਸ ਤੌਰ ਤੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਦੇ ਵਿੱਚ ਮੀਂਹ ਨਾਲ ਸੰਬੰਧਿਤ ਔਰੇਂਜ ਅਲਰਟ ਜਾਰੀ ਕੀਤਾ ਗਿਆ। ਇਸ ਦੇ ਨਾਲ ਹੀ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਕਪੂਰਥਲਾ, ਜਲੰਧਰ, ਲੁਧਿਆਣਾ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ ਦੇ ਵਿੱਚ ਵੀ ਯੈਲੋ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਨੇ ਦੱਸਿਆ ਕਿ ਜੂਨ ਮਹੀਨੇ ਦੇ ਵਿੱਚ ਮੀਂਹ ਆਮ ਦੀ ਤਰ੍ਹਾਂ ਦਰਜ ਕੀਤਾ ਗਿਆ। ਇੱਕ ਤੋਂ ਲੈ ਕੇ ਪੱਚੀ ਜੂਨ ਤੱਕ ਅੜਤਾਲੀ ਦਸ਼ਮਲਵ ਛੇ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ ਤੇ ਪੂਰੇ ਸੂਬੇ ਦੇ ਵਿੱਚ ਸਿਰਫ ਸੈਂਤੀ ਦਸ਼ਮਲਵ ਚਾਰ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ ਹੈ। ਯਾਨੀ ਕਿ ਹੁਣ ਤੱਕ ਸੂਬੇ ਦੇ ਵਿੱਚ ਪਿਛਲੇ ਸਾਲਾਂ ਦੇ ਜੇਕਰ ਅੰਕੜੇ ਦੀ ਗੱਲ ਕਰੀਏ ਤਾਂ ਇੱਕ ਤੋਂ ਲੈ ਕੇ ਪੱਚੀ ਜੂਨ ਤੱਕ ਅੜਤਾਲੀ ਦਸ਼ਮਲਵ ਛੇ ਮਿਲੀਮੀਟਰ ਔਸਤ ਦਰਜੇ ਨਾਲ ਮੀਂਹ ਜਿਹੜਾ ਦਰਜ ਕੀਤਾ ਜਾਂਦਾ, ਪਰ ਇਸ ਵਾਰ ਮੀਂਹ ਥੋੜਾ ਘੱਟ ਪਿਆ। ਹਾਲੇ ਪੰਜ ਦਿਨ ਪਏ ਨੇ ਜੂਨ ਦੇ ਮਹੀਨੇ ਨੂੰ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਜੂਨ ਦੇ ਇਹਨਾਂ ਪੰਜ ਅਗਲੇ ਦਿਨਾਂ ਦੇ ਵਿੱਚ ਮੀਂਹ ਜਿਹੜਾ ਘੱਟ ਪਿਆ ਉਹ ਕਵਰ ਹੋ ਜਾਏਗਾ ਤੇ ਜੂਨ ਦੇ ਵਿੱਚ ਔਸਤ ਮੀਂਹ ਹੈ ਜਿਹੜਾ ਉਹ ਦੇਖਣ ਨੂੰ ਮਿਲੇਗਾ, ਯਾਨੀ ਕਿ ਆਮ ਦੀ ਤਰ੍ਹਾਂ ਬਰਸਾਤ ਹੈ ਜਿਹੜੀ ਜੂਨ ਦੇ ਮਹੀਨੇ ਦੇ ਵਿੱਚ ਪੈਂਦੀ ਹੋਈ ਨਜ਼ਰ ਆਵੇਗੀ। ਉਮੀਦ ਇਹ ਕੀਤੀ ਜਾ ਰਹੀ ਹੈ ਕਿਉਂਕਿ Punjab ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਮੌਨਸੂਨ ਹੈ ਇਸ ਵੇਲੇ ਐਕਟਿਵ ਹੋ ਚੁੱਕਾ ਹੈ। ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਬਰਸਾਤ ਪੂਰੇ Punjab ਦੇ ਵਿੱਚ ਵਿਆਪਕ ਪੱਧਰ ਤੇ ਦੇਖੀ ਜਾ ਸਕਦੀ ਹੈ।
ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਇਸ ਸਾਲ ਸੂਬੇ ਦੇ ਵਿੱਚ ਆਮ ਵਰਗੀ ਬਰਸਾਤ ਹੋਣ ਦੀ ਪੇਸ਼ਨਗੋਈ ਵੀ ਕੀਤੀ ਹੈ। ਪਿਛਲੇ ਸਾਲ ਮਾਨਸੂਨ ਹੈ ਜਿਹੜਾ ਦੋ ਜੁਲਾਈ ਨੂੰ ਸੂਬੇ ਦੇ ਵਿੱਚ ਐਂਟਰ ਕੀਤਾ ਸੀ। ਦੋ ਹਜ਼ਾਰ ਚੌਵੀ ਦੇ ਵਿੱਚ Punjab ਦੇ ਵਿੱਚ ਚਾਰ ਸੌ ਉਨਤਾਲੀ ਦਸ਼ਮਲਵ ਅੱਠ ਮਿਲੀਮੀਟਰ ਜਿਹੜੀ ਬਾਰਿਸ਼ ਹੈ ਉਹ ਦਰਜ ਕੀਤੀ ਗਈ ਸੀ, ਯਾਨੀ ਕਿ ਚੌਵੀ ਦੇ ਵਿੱਚ ਕੁਝ ਘੱਟ ਬਾਰਿਸ਼ ਹੋਈ ਸੀ। ਇਸ ਵਾਰ ਮਾਨਸੂਨ ਦੇ ਵਿੱਚ ਇੱਕ ਸੌ ਦਸ ਪ੍ਰਤੀਸ਼ਤ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ, ਯਾਨੀ ਕਿ ਇਸ ਵਾਰ ਅੱਛੀ ਤੇ ਚੰਗੀ ਬਰਸਾਤ ਹੋਵੇਗੀ, ਜੋ ਕਿ Punjab ਦੇ ਲਈ ਚੰਗੀ ਖਬਰ ਹੈ। ਅਤੇ Punjab ਸਰਕਾਰ ਵੱਲੋਂ ਵੀ ਬਰਸਾਤ ਨੂੰ ਲੈ ਕੇ ਜਿਹੜੇ ਮੁਕੰਮਲ ਬੰਦੋਬਸਤ ਕਰਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ, ਤਾਂ ਕਿ ਸੂਬਾ ਵਾਸੀਆਂ ਨੂੰ ਭਾਰੀ ਮੀਂਹ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਫਿਲਹਾਲ Punjab ਦੇ ਵਿੱਚ ਮਾਨਸੂਨ ਆ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਬਰਸਾਤ ਕਰਨ ਦੇ ਲਈ ਤਿਆਰ ਹੈ। ਕਿਸੇ ਵੀ ਵੇਲੇ Punjab ਦੇ ਵਿੱਚ ਵਿਆਪਕ ਪੱਧਰ ਤੇ ਮਾਨਸੂਨ ਦੀ ਬਰਸਾਤ ਹੈ ਜਿਹੜੀ ਉਹ ਸ਼ੁਰੂ ਹੋ ਸਕਦੀ ਹੈ।